ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। Jaswinder Sidhu ਦੇ ਬਲੌਗ ਵਿੱਚ ਤੁਹਾਡਾ ਸਵਾਗਤ ਹੈ। ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਮੀਂਹ ਪੈ ਰਿਹਾ ਜੀ ਬਹੁਤ ਜ਼ਿਆਦੇ। ਮੀਂਹ ਨੇ ਹਨੇਰੀਆਂ ਲਿਆਂਦੀਆਂ ਪਈਆਂ ਨੇ। ਦੇਖੋ ਮੀਂਹ। ਵੈਸੇ ਸਾਰੇ ਪਾਸੇ ਹੀ ਅੱਜ ਨੇ ਮੇਰੇ ਹਿਸਾਬ ਨਾਲ ਮੀਂਹ ਬਹੁਤ ਪੈ ਰਿਹਾ। ਮੀਂਹ ਨੇ ਬਹੁਤ ਜ਼ਿਆਦਾ ਕੰਮ ਖਰਾਬ ਕਰਿਆ ਪਿਆ। ਦੇਖੋ, ਮੌਸਮ ਠੰਡਾ ਹੋ ਗਿਆ। ਚਲੋ ਮੌਸਮ ਤਾਂ ਠੰਡਾ ਹੋ ਗਿਆ। ਭਾਈ ਮੱਕੀਆਂ ਮੁੱਕੀਆਂ ਦਾ ਕੰਮ ਔਖਾ ਹੋ ਜਾਂਦਾ ਜੀ। ਵਾਹਿਗੁਰੂ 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 ਵਾਹਿਗੁਰੂ। ਬਹੁਤ ਮੀਂਹ ਪੈ ਰਿਹਾ ਓਏ। ਬੁਲਬੁਲੀਆਂ ਬਣਦੀਆਂ ਨੇ, ਬੁਲਬੁਲੀਆਂ। ਇਹ ਬੁਲਬੁਲੀਆਂ ਵਾਲਾ ਹਟਦਾ ਨਹੀਂ ਹੁੰਦਾ। ਹਾਂ ਡੈਡੀ ਜੀ, ਬੁਲਬੁਲੀਆਂ ਵਾਲਾ ਵੀ ਇਹ ਹਟਦਾ ਨਹੀਂ ਹੁੰਦਾ ਕਹਿੰਦੇ। ਸੁਣਿਆ ਆਪਾਂ ਤਾਂ ਬਜ਼ੁਰਗਾਂ ਤੋਂ ਵੀ ਬੁਲਬੁਲੀਆਂ ਵਾਲਾ ਮੀਂਹ ਵੱਧ ਪੈਂਦਾ ਹੁੰਦਾ। ਦੇਖੋ ਦ੍ਰਿਸ਼, ਲੋਕੇਸ਼ਨ ਦੇਖੋ, ਲੋਕੇਸ਼ਨ ਬਹੁਤ ਸੋਹਣੀ ਆ ਰਹੀ ਹੈ। ਹੈਂ ਜੀ? ਹਾਂ ਡੈਡੀ, ਲੋਕੇਸ਼ਨ ਤਾਂ ਵਧੀਆ ਆ ਰਹੀ ਹੈ। ਵਾਹ ਬਈ ਵਾਹ। ਆਹ ਆਪਣਾ ਛੋਟਾ ਗੇਟ ਆ ਜੀ, ਵੱਡਾ ਗੇਟ ਆਪਣਾ ਪਰਲੇ ਪਾਸੇ ਆ। ਲਓ ਜੀ, ਪੂਰੀ ਬੁਲਬੁਲੀ ਬਣ ਰਹੀ ਹੈ, ਪੂਰੀ ਬੁਲਬੁਲੀ, ਪੂਰੀ ਪੂਰੀ ਬੁਲਬੁਲੀ ਬਣ ਰਹੀ ਹੈ। ਇਹ ਬੁਲਬੁਲੀ ਆ ਜਿਹੜੀ, ਬੁਲਬੁਲੀ ਨਾਲ ਦਾ ਕੰਮ ਆਇਆ ਹੁੰਦਾ ਵੀ ਮੀਂਹ ਵੱਧ ਆਊਗਾ। ਬਜ਼ੁਰਗਾਂ ਤੋਂ ਸੁਣੀਆਂ ਨੇ ਇਹ ਗੱਲਾਂ ਆਪਾਂ ਵੀ ਜਦੋਂ ਬੁਲਬੁਲੀ ਬਣਦੀ ਹੋਵੇ ਫਿਰ ਵੱਧ ਆਉਂਦਾ ਹੁੰਦਾ ਮੀਂਹ, ਹਨਾ ਡੈਡੀ? ਸੁਣਿਆ ਉਹਦੇ ਵੀ ਕਹਿੰਦੇ ਹੁੰਦੇ ਸੀਗੇ ਵੀ ਭਾਈ ਜਦੋਂ ਬੁਲਬੁਲੀ ਬਣੇ ਉਹ ਮੀਂਹ ਹਟਦੇ ਨਹੀਂ ਹੁੰਦੇ ਛੇਤੀ। ਮੋਬਾਇਲ ਗਿੱਲਾ ਹੁੰਦਾ, ਨਹੀਂ ਤਾਂ ਮੈਂ ਉੱਧਰੋਂ ਤੁਹਾਨੂੰ ਉੱਧਰ ਨੂੰ ਕਰਕੇ ਦਿਖਾਵਾਂ। ਵਿਹੜੇ 'ਚ ਗਰਦਾਂ ਠਾਲੀਆਂ ਪਈਆਂ ਨੇ ਮੀਂਹ ਦੀਆਂ। ਇੱਕ ਬਾਛੜ ਇੱਧਰ ਨੂੰ ਆ। ਆਹ ਦਰਖਤ ਦਾ ਬਹੁਤ ਫਾਇਦਾ, ਇਹਦੇ ਕਰਕੇ ਮੇਰਾ ਕਮਰਾ ਬਹੁਤ ਠੰਡਾ ਰਹਿੰਦਾ। ਬਹੁਤ ਜ਼ਿਆਦਾ ਫਾਇਦਾ ਇਹ ਦਰਖਤ ਦਾ। ਕੋਠੇ ਤੇ ਛਾਂ ਰਹਿੰਦੀ ਆ, ਕਮਰਾ ਠੰਡਾ ਰਹਿੰਦਾ, ਤਪਣ ਨਹੀਂ ਦਿੰਦਾ। ਤਾਂ ਹੀ ਆਪਾਂ ਹੁਣ ਟਾਹਲੀ ਟਾਹਲੀ ਦਾ ਡੈਡੀ ਦੇਖਣਾ ਪੈਣਾ ਡੈਡੀ ਜੀ। ਟਾਹਲੀ ਹਵਾ ਨਾਲ ਟੁੱਟਦੀ ਤਾਂ ਨਹੀਂ ਤਹਾਂ ਤੋਂ? ਉਹ ਡੰਡੇ ਤੋਂ ਟੱਪ ਗਈ ਉਹਨਾਂ ਨੂੰ ਵੀ। ਦੇਖੋ, ਦਿਖਾਉਂਦੇ ਤੁਹਾਨੂੰ ਟਾਹਲੀ।
ਦੇਖੋ ਦੇਖੋ ਕਿੱਡੀ ਹੋ ਗਈ ਟਾਹਲੀ, ਦੇਖੋ ਬਹੁਤ ਵੱਡੀ ਹੋ ਗਈ ਟਾਹਲੀ। ਦੇਖ ਲਓ ਕਿੰਨੀ ਤੁਰੀ ਆ, ਮਾਲਕ ਨੇ ਕਿੰਨੀ ਮਿਹਰ ਕਰੀ ਹੈ ਤੇ ਦੇਖੋ ਇਹ ਮੀਂਹਾਂ ਨਾਲ ਹੁਣ ਬਹੁਤ ਵੱਧ ਜਾਣੀ ਆ। ਇਹ ਡੰਡੇ ਤੋਂ ਛੋਟੀ ਸੀਗੀ, ਤਾਂ ਹੀ ਆਪਾਂ ਤਾਂ ਹੀ ਆਪਾਂ ਤੁਹਾਨੂੰ ਕਹਿੰਦੇ ਸੀ ਭਾਈ ਵੀ ਥੱਲੇ ਪਾਇਆ ਕਰੋ, ਵੱਧ ਤੋਂ ਵੱਧ ਰਿਓ। ਜਿਹੜਾ ਰੂੜੀ ਦਾ ਰਿਓ ਪਾ ਕੇ ਆਪਾਂ ਪਾਉਂਦੇ ਆ, ਲਾਉਂਦੇ ਆ ਕੋਈ ਵੀ ਦਰਖਤ, ਉਹ ਬਹੁਤ ਵਧੀਆ ਹੁੰਦਾ ਜੀ, ਬਹੁਤ ਚੰਗਾ ਵਧੀਆ ਤੁਰਦਾ ਦਰਖਤ ਫਿਰ। ਦੇਖੋ ਟਾਹਲੀ, ਕੈਮਰਾ ਜ਼ੂਮ ਕਰਕੇ ਟਾਹਲੀ ਤੁਹਾਨੂੰ ਦਿਖਾਈ ਹੈ, ਦੇਖੋ ਕਿੰਨੀ ਵੱਧ ਗਈ। ਇਹ ਇੱਕ ਹਫ਼ਤਾ ਹੋਇਆ ਹੋਣਾ ਹਲੇ, ਇੱਕ ਹਫ਼ਤਾ ਹੋਇਆ ਹੋਣਾ ਹਲੇ, ਹਨਾ ਡੈਡੀ? ਇੱਕ ਹਫ਼ਤੇ ਦੇ ਵਿੱਚ ਟਾਹਲੀ ਏਡੀ ਹੋ ਗਈ, ਹਿਸਾਬ ਲਾ ਲਓ ਤੁਸੀਂ। ਬਈ ਨੇਰੀਆਂ ਲਿਆਤੀਆਂ ਨੇਰੀਆਂ। ਇਹ ਹਟਦਾ ਨਹੀਂ ਡੈਡੀ ਜੀ ਹੁਣ, ਘੁਲਦਾ ਨਾ, ਜਿਹੜਾ ਖੜਕਾ ਹੋ ਰਿਹਾ, ਜਿਹੜਾ ਗੜੋਂ ਗੜੋਂ ਕਰਦਾ, ਉਹ ਘੁਲ ਰਿਹਾ ਬਹੁਤ ਜ਼ਿਆਦੇ, ਬਹੁਤ ਜ਼ਿਆਦੇ। ਇਹ ਤਾਂ ਐਂ ਹੁੰਦਾ ਜੀ, ਇਹ ਤਾਂ ਜਦੋਂ ਘੁਲੇ ਉਦੋਂ ਹਟ, ਉਦੋਂ ਨਹੀਂ ਕਹਿੰਦੇ ਹਟਦਾ ਹੁੰਦਾ। ਬਾਕੀ ਜਦੋਂ ਬੁਲਬੁਲੀ ਬਣਦੀ ਆ, ਕਣੀ ਡਿੱਗਦੀ ਆ, ਬੁਲਬੁਲੀ ਬਣਦੀ ਆ, ਫੇਰ ਨਹੀਂ ਹਟਦਾ ਹੁੰਦਾ ਮੀਂਹ, ਫੇਰ ਮੀਂਹ ਦੇ ਵੱਧ ਚਾਂਸ ਹੁੰਦੇ ਆ। ਅੱਜ ਮੇਰੇ ਹਿਸਾਬ ਨਾਲ ਸਾਰੇ ਤਕਰੀਬਨ ਸਾਰੇ ਹੀ ਮੀਂਹ ਪੈ ਰਿਹਾ ਸਾਰੇ ਪਾਸੇ। ਹਾਂਜੀ, ਅਸੀਂ ਕਿਹਾ ਮੀਂਹ ਦਾ ਭਾਈ ਥੋੜ੍ਹੀ ਜਿਹੀ ਕਰੀਏ। ਮੀਂਹ ਵੀ ਅੱਜ ਅੱਜ ਤਾਂ ਸਾਡੇ ਤਾਂ ਅੱਜ ਹੀ ਆਇਆ ਵੱਧ। ਹਾਂਜੀ, ਸਾਡੇ ਤਾਂ ਅੱਜ ਹੀ ਆਇਆ ਵੱਧ, ਹੋਰ ਪਾਸੇ ਤਾਂ ਰੋਜ਼ ਹੀ ਪੈ ਜਾਂਦਾ, ਸਾਡੇ ਜਾਣ ਦੀ ਅੱਜ ਆਇਆ ਵੱਧ। ਦੇਖੋ ਮੀਂਹ ਦੇ ਚਾਰੇ ਐ ਪਾਣੀ ਚਲਾਤਾ, ਪਾਣੀ ਚੱਲਦਾ ਚੱਲਦਾ ਚੱਲਦਾ, ਉੱਤੋਂ ਹੀ ਪਾਣੀ ਨਿਕਲਦਾ। ਹਮ, ਬੋਲ ਉਹ ਨਿਕਲਦਾ ਇੱਥੋਂ ਇੱਥੋਂ ਹੀ ਪਰੋਂ ਨਹੀਂ ਜਾਂਦਾ ਪਾਣੀ। ਦਰਖਤ ਚਲੋ ਲਾ ਤਾਂ ਲੈਂਦੇ ਆ, ਦਰਖਤ ਦੇ ਭਾਈ ਪੱਤੇ ਬਹੁਤ ਝੜਦੇ ਹੁੰਦੇ ਆ, ਉਹ ਗੱਲ ਵੱਖਰੀ ਆ। ਦਰਖਤਾਂ ਦੇ ਫਾਇਦੇ ਹੀ ਬਹੁਤ ਹੁੰਦੇ ਆ, ਫਾਇਦੇ ਤਾਂ ਬਾਹਲੇ ਨੇ, ਨੁਕਸਾਨ ਵੀ, ਨੁਕਸਾਨ ਤਾਂ ਦਰਖਤਾਂ ਦਾ ਕੋਈ ਨਹੀਂ। ਵੱਧ ਤੋਂ ਵੱਧ ਲਾਇਆ ਕਰੋ ਭਾਈ, ਕੋਈ ਨੁਕਸਾਨ ਨਹੀਂ, ਵੱਧ ਤੋਂ ਵੱਧ ਲਾਵੇ, ਵੱਧ ਤੋਂ ਵੱਧ ਦਰਖਤ। ਦਰਖਤਾਂ ਦੇ ਫਾਇਦੇ ਹੀ ਫਾਇਦੇ ਹੁੰਦੇ ਆ, ਕੋਈ ਨੁਕਸਾਨ ਨਹੀਂ ਹੁੰਦਾ। ਇੱਕ ਬੰਦਾ ਸੱਤ ਦਰਖਤਾਂ ਦੀ ਆਕਸੀਜਨ ਖਿੱਚਦਾ ਹੈਂ ਡੈਡੀ ਜੀ, ਇੱਕ ਬੰਦਾ ਛੇ ਸੱਤ ਦਰਖਤਾਂ ਦੀ ਆਕਸ- ਆਕਸੀਜਨ ਨਾਲ ਇੱਕ ਬੰਦੇ ਨੂੰ ਸਾਹ ਆਉਂਦਾ ਇੱਕ ਬੰਦੇ ਨੂੰ, ਛੇ ਸੱਤ ਦਰਖਤਾਂ ਨਾਲ ਇੱਕ ਬੰਦੇ ਨੂੰ ਸਾਹ ਆਉਂਦਾ, ਆਕਸੀਜਨ ਮਿਲਦੀ ਆ। ਬਹੁਤ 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 ਮੀਂਹ ਪੈ ਰਿਹਾ ਭਾਈ, ਰੰਗ ਬੰਨੇ ਪਏ ਮੀਂਹ ਨੇ ਪੂਰੇ, ਪੂਰੀ ਬਾਬੇ ਦੀ ਮਿਹਰ ਕਹਿੰਦੇ ਹੈ। ਜੱਟ don't care, don't care ਹੋ ਜੋ ਹੁਣ। ਹੁਣ ਗੁਲਗੁਲਿਆਂ ਗਲ ਕੇ ਪਕੌੜੇ ਬਣਾਓ, ਆਰਾਮ ਨਾਲ ਖਾਓ। ਬਸ ਹੁਣ ਮੀਂਹ ਸ਼ੁਰੂ ਹੋ ਗਿਆ, ਹੁਣ ਪਕੌੜੇ ਪਕਾੜੇ ਬਣਾਓ ਭਾਈ, ਸਾਰੇ ਭੈਣ ਭਰਾ ਪਕੌੜੇ ਬਣਾਓ, ਆਰਾਮ ਨਾਲ ਖਾਓ। ਜਵਾਕ ਨਹਾਉਂਦੇ ਫਿਰਦੇ ਆ ਮੈਨੂੰ ਲੱਗਦਾ ਬਾਹਰ, ਹੋਰ ਬਾਹਰ ਨੀ ਪਾਣੀ ਪਾਣੀ 'ਚ ਫਿਰਦੇ ਆ ਜਵਾਕ। ਹਾਂਜੀ, ਮਿੱਠੇ ਗੁਲਗੁਲੇ ਵੀ ਬਣਨਗੇ ਅੱਜ, ਪਕੌੜੇ ਪਕਾੜੇ ਸ਼ਕੌੜੇ ਚੱਲਣਗੇ, ਸਾਰੇ ਹੀ ਬਣਾਉਣਗੇ ਭਾਈ, ਸਾਰੇ ਹੀ ਬਣਾਓ। ਮੀਂਹ ਆਇਆ ਵਧੀਆ। ਅੱਗੇ ਛੋਟੇ ਹੁੰਦੇ ਤਾਂ ਬੜੇ ਅਸੀਂ ਭਾਈ ਪਕੌੜੇ ਸ਼ਕੌੜੇ ਚੱਲਣੇ, ਹੁਣ ਵੀ ਬਣਾਉਂਦੇ ਆ, ਅੱਜ ਵੀ ਬਣਨਗੇ। ਚਲੋ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਤੁਸੀਂ ਬਹੁਤ ਸਾਥ ਦਿੰਦੇ ਹੋ, ਅਸੀਂ ਆਪਦੇ ਭਰਾ ਦਾ ਸਾਥ ਦੇਈ ਜਾਇਓ ਬਸ, ਆਪਾਂ ਹੋਰ ਆਪਾਂ ਨੂੰ ਕੁਝ ਨਹੀਂ ਚਾਹੀਦਾ ਜੀ। ਹੌਸਲਾ ਦਿਆ ਕਰੋ ਵੱਧ ਤੋਂ ਵੱਧ, ਤੁਹਾਡੇ ਸਾਥ ਦੀ ਬਹੁਤ ਲੋੜ ਆ। ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਰੱਬ ਤੁਹਾਨੂੰ ਤੰਦਰੁਸਤੀ ਬਖਸ਼ੇ, ਚੜ੍ਹਦੀਆਂ ਕਲਾਂ 'ਚ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।